ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ, ਵਿੱਚ ਤੋਕੜ ਨਗ ਆ ਤੇ ਇੱਕ ਸੂਇਆ ਸਵਾਇਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਕਿ ਤਸੱਲੀ ਪਰਖ ਤੁਸੀਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਦੀਪ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ।
854296735 ਜੀ।
ਠੀਕ ਹੈ ਵੀਰੇ, ਚਾਰ ਨਗ ਆ ਜੀ।
ਹਾਂਜੀ, ਚਾਰ ਨਗ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ। ਮੂੰਹ ਵੀ ਉਹਦਾ 6 ਹੋਵੇ, ਦੰਦ ਕਲੀਅਰ ਨਹੀਂ ਕੀਤੀ ਆਪਾਂ।
ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਅੱਜ ਹੋ ਗਿਆ 12 ਦਿਨ।
ਬੱਚਾ ਕੀ ਹੈ ਜੀ?
ਬੱਚਾ ਬੱਚਾ।
ਜੇਰ ਕੰਪਲੀਟ ਹੈ ਜੀ?
ਓਕੇ ਆ ਜਮਾਂ ਅੰਦਰੋਂ।
ਕਿੰਨਾ ਨੈਟ ਦੁੱਧ ਤਿਆਰ ਆ?
ਦੁੱਧ ਮੰਨ ਕੇ ਚੱਲ ਇਹਦਾ 15 ਤੋਂ ਬਾਹਰ ਹੀ ਆ, 16 ਤੋਂ ਵੀ ਕਈ ਵਾਰੀ ਬਾਹਰ ਹੋ ਜਾਂਦਾ।
ਠੀਕ ਆ, 15 ਹੀ ਮੰਨ ਕੇ ਆ ਜੀ।
ਹਾਂ, 15 ਮੰਨ ਕੇ ਕੋਈ ਆ ਜੇ ਭਲਾ, ਦੋ ਡੰਗ ਚੋ ਲੇ, ਚਾਰ ਚੋ ਲੇ, ਆਪਣੀ ਗਰੰਟੀ ਹੋਊਗੀ।
ਤੋਰ ਕੇ ਦਿਖਾ ਦੀ ਵੀਰੇ। ਬਾਕੀ ਵੀਰੇ ਬਾਈ ਦੇ ਨਾਲ ਖਰੀਦਦੇ ਹੀ ਹੁੰਦੇ ਆ, ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੋ। ਬਾਈ ਦੇ ਦੱਸਣ ਮੁਤਾਬਕ ਦੂਜਾ, 12 ਦਿਨ ਸਮਾਂ ਹੋ ਗਿਆ ਸੂਈ ਨੂੰ।
ਇਹਦਾ ਨਾ ਮਗਰਲਾ ਆਪਾਂ ਨਹੁੰ ਲਵਾਏ ਸੀਗੇ, ਮਾੜਾ ਜਿਹਾ ਕੱਚਾ ਲੈਗਾ, ਮਾੜਾ ਜਿਹਾ ਕੱਚਾ ਮੰਨਦੀ ਆ, ਥੋੜਾ ਧਲਿਆਰਾ ਨਹੀਂ ਪਾਇਆ ਸੀ ਇਹਦੇ।
ਅੱਛਾ, ਠੀਕ ਆ, ਠੀਕ।
ਇਹ ਆਈ ਹੈ ਸੰਗਲ ਤੋਂ, ਬੁੱਟਾਂ ਤੋਂ ਲਈ ਹੈ ਜਮਾ, ਸੰਗਲ ਤੋਂ ਆਈ ਹੈ, ਧਲਿਆਰੇ ਨਾਲ ਇਹਨੂੰ ਤੁਰਨਾ ਨਹੀਂ ਆਉਂਦਾ ਇਹਨੂੰ।
ਠੀਕ ਆ। ਬਾਕੀ ਠੀਕ ਆ, ਥੋੜਾ ਜਿਹਾ ਨਹੁੰ ਬਣਾਏ ਕਰਕੇ ਲਾਤਾਂ ਕਰਦੀ ਆ ਪੈਰ ਦਾ।
ਉਹ ਘੋੜੇ ਵਰਗੀ ਆ, ਕੋਈ ਚੱਕਰ ਨਹੀਂ। ਹਾਂ, ਕੱਚਾ ਲੈਗਾ ਮਾੜਾ ਜਿਹਾ, ਬਾਕੀ ਥੋੜਾ ਧਲਿਆਰੇ ਦਾ ਵੀ ਆਊਟ ਕਰਦੀ ਏ।
ਠੀਕ ਆ, ਠੀਕ ਆ। ਤੇ ਨੈਟ ਦੁੱਧ ਹੈਗਾ 15 ਕਿਲੋ।
15 ਤੋਂ ਬਾਹਰ, ਸੀਲ ਠੰਡੀ ਫੁੱਲ ਪਾਣੀ ਬਹਿ ਆ, ਕੋਈ ਇਹਨੂੰ ਨਿੰਦ ਵਿਚਾਰ ਨਹੀਂ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਲੈ ਹੁਣ ਇੱਥੇ ਧਾਰਾ ਮਾਰਦੀ ਆਪਾਂ, ਆ ਲੈ ਮਾਰ ਹੀ ਦਿੰਨੇ ਆ ਮਾੜਾ ਜਿਹਾ।
ਥਣ ਤੁਹਾਨੂੰ ਚੈੱਕ ਕਰਾ ਦਿੰਨੇ ਚ। ਇੱਕ ਥਣ ਤੇ ਮਾੜਾ ਜਿਹਾ ਮੌਕਾ ਵੀਰੇ।
ਹਾਂ, ਕੋਈ ਚੱਕਰ ਨਹੀਂ ਇਹਨੂੰ,
ਹਾਂ, ਮਾੜਾ ਜਿਹਾ ਹੈਗਾ। ਠੀਕ ਆ ਵੀਰੇ, ਤੂੰ ਮੋੜ ਲਿਆਈ ਵੀਰੇ।
ਢੁੱਡ ਲਾ ਗਈ।
ਇੱਕ ਥਣ ਤੇ ਮਾੜਾ ਜਿਹਾ ਮੌਕਾ ਜਿਹਾ ਵੀਰੇ।
ਆ ਲੈ, ਇਹ ਹੈ ਦੂਜੀ ਸੀਗੀ ਟੈਕ ਵਾਲੀ, ਪਰ ਹੈ ਨਹੀਂ, ਲੱਥਾ ਪਿਆ ਦਾ ਬੋਦੀ ਬਾਦੀ ਗਾਂ ਥੋੜਾ ਜਿਹਾ ਨਹੁੰ ਤੋਂ ਕਰਦੀ ਆ ਬਈ ਇਹ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਜਾਇਜ਼ ਜੀ ਡਿਮਾਂਡ ਇਹਦੇ ਕਿੰਨੇ ਲੈਣਾ ਹੀ ਆ?
ਕਰ ਦਈਏ 60,000 ਹੈਂ।
ਜਾਇਜ਼ ਜਮਾ ਜਮ ਜਮਾ ਜਾਇਜ਼।
ਇਹ ਬੱਟੀ ਪਾ ਗਈ। ਇਹਦਾ ਮੁੱਲ 42,000 ਆ,
ਮਾਣ ਤਾਣ।
ਮਾਨ ਤਾਨ ਫੁੱਲ 42,000 ਆ। ਠੰਡੀ ਦੀ ਫੁੱਲ ਗਾਰੰਟੀ ਆ, ਧਾਰ ਦੀ ਆਪਣੀ ਫੁੱਲ ਗਾਰੰਟੀ, ਫੁੱਲ ਹੀ ਹੋਊ ਆਪਣਾ, ਫੁੱਲ ਹੀ ਹੁੰਦਾ ਬਰਾੜਾ, ਕੋਈ ਦੰਦਾ ਨਹੀਂ ਇੰਨੇ ਦੀ।
ਠੀਕ ਆ, ਮਾਣ ਤਾਣ ਫੁੱਲ ਹੀ ਹੋ ਜੂ। ਠੀਕ ਆ, ਆਏ ਨੀ ਬਈ ਮਾੜਾ ਮੋਟਾ ਹੀ ਹੋਊਗਾ ਮਾਣ ਤਾਣ ਹੈ, ਆਏ ਨੀ।
ਤੋਕੜ ਗਾਈਆਂ ਦਾ ਅਗਲਾ ਨਾ 40-40 ਹਜ਼ਾਰ ਮੰਗੀ ਜਾਂਦਾ, ਤੇ ਪਰ 16 ਲੀਟਰ ਤੋਂ ਵੀ ਬਾਹਰ ਆ ਦੁੱਧ।
ਹੂੰ ਹੂੰ
ਆਪਾਂ 15 ਕਿਲੋ ਦੀ ਗਾਰੰਟੀ ਲੈਨੇ ਆ ਅਗਲੇ ਦੇ ਘਰ ਦੀ।
ਹੂੰ ਠੀਕ ਆ, ਠੀਕ ਆ।
ਹਾਂ, 42,000 ਚ ਮਾਨ ਤਾਨ ਫੁੱਲ।
ਦੋ ਨੰਬਰ ਵੀਰੇ।
ਸੂਆ ਜਿਹੜਾ ਮਰਜ਼ੀ ਮੰਨ ਲਿਆ, ਅਗਲਾ ਦੂਜਾ ਹੀ ਕਹਿੰਦਾ ਹੁੰਦਾ ਵੇਚਣ ਵਾਲਾ, ਤੀਜਾ ਹੋਊਗਾ ਮੇਰੇ ਹਿਸਾਬ 'ਚ 100%।
ਹੂੰ ਹੂੰ ਠੀਕ ਆ,
ਦੁੱਧ ਹੈਗਾ ਇਹਦੇ ਥੱਲੇ 8 ਕਿਲੋ, ਹੀਟ ਕਰਕੇ ਦੁੱਧ ਗਈ ਘੱਟ ਆਉਣਾ, ਅੱਜ ਹੀਟ ਚ ਆ ਫੁੱਲ ਇਹ ਤਾਰਾਂ ਕਰੀ ਜਾਂਦੀ ਆ।
ਠੀਕ ਆ। ਹੂੰ ਹੂੰ ਠੀਕ ਆ।
ਇਹ ਆਈ ਕੋਈ ਜਾ ਕੇ ਕਰਾ ਲੇ, 7 ਕਿਲੋ ਦੁੱਧ ਦੀ ਗਾਰੰਟੀ।
7 ਕਿਲੋ ਦੀ ਥਣਾਂ ਦੀ ਫੁੱਲ ਗਾਰੰਟੀ ਆ।
ਹਾਂ, ਥਣਾਂ ਦੀ ਫੁੱਲ ਗਾਰੰਟੀ, ਸੀਲ ਠੰਡੀ ਇਹ ਵੀ ਬਹੁਤ ਆ। ਲੈ ਐਂ ਬਹਿ ਜਾ ਆਪਣਾ ਇਹਨੂੰ
ਬਸ ਕੁਆਲਿਟੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੋਰ ਕੇ ਦਿਖਾ ਦੀ ਵੀਰੇ।
ਆਪਣਾ।
ਰੰਗ ਪ੍ਰਿੰਟ ਪੂਰਾ ਚੰਗਾ।
ਦੁੱਧ ਬਾਈ ਦੱਸਦਾ ਕਿ 8 ਹੀ ਸੀਗਾ, ਹੁਣ 7 ਮੰਨ ਕੇ ਆ ਜਾਓ, ਕਿਉਂਕਿ ਹੀਟ ਚ ਆਈ ਵੀ ਹੈ ਵੀਰੇ। AI ਵਗੈਰਾ ਤਾਂ ਨਹੀਂ ਕਰਾਈ ਆਪਾਂ?
ਨਹੀਂ, ਇਹ ਹੀ ਨਹੀਂ ਆਪਾਂ ਕਰਾਈ ਹਜੇ। ਹਜੇ ਥੋੜਾ ਕੱਚਾ ਹੋਇਆ ਸੀਗਾ, ਮੈਂ ਕਿਹਾ ਵੀ ਕੱਟ ਲੈਣ ਦੇ ਮਾੜਾ ਜਿਹਾ।
ਰੰਗ ਠੀਕ ਆ। ਠੀਕ ਆ ਵੀਰੇ।
ਹਾਂ।
ਰੰਗ ਪ੍ਰਿੰਟ ਇਹਦਾ ਵੀ ਹਨਾ ਸੋਹਣਾ।
ਹਾਂ, ਪੂਰੀ ਪੂਰੀ ਜਾਤ ਵਾਲੀ।
ਠੀਕ ਆ ਵੀਰੇ।
ਸੀਲ ਠੰਡੀ ਫੁੱਲ, ਭਾਵੇਂ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਠੀਕ ਆ ਜੀ। ਤੇ ਬਾਕੀ ਸੋਹਣਾ ਮੋਟਾ ਥਣ ਆ ਹਨਾ, ਕੱਲਾ ਕੱਲਾ ਨਿਖੜਵਾ।
ਹਾਂ, ਮਈਆਂ ਵਰਗਾ। ਮੱਝਾਂ ਵਰਗਾ ਥਣ ਆ ਜਮਾਂ।
ਜਾਇਜ਼ ਜੀ ਡਿਮਾਂਡ ਇਹਦੀ, ਜਾਇਜ਼ ਜਮਾ ਲੈਣ ਦੇਣ ਵਾਲੀ।
ਕਰ ਦਈਏ ਆਫਰ ਹੀ।
ਆਫਰ ਹੀ।
22,000 ਰੁਪਿਆ ਮੁੱਲ ਆ ਇਹਦਾ। ਖੁੱਲਾ ਮਾਣ ਤਾਣ ਕਰ ਦਾਂਗੇ।
ਖੁੱਲਾ ਮਾਣ ਤਾਣ।
ਖੁੱਲਾ।
ਛੋੜ ਛੱਪਾ ਨਹੀਂ, ਖੁੱਲਾ ਮਾਣ ਤਾਣ।
ਖੁੱਲਾ ਕਰਾਂ, ਖੁੱਲਾ, ਗਰੰਟੀ ਆ, ਕੋਈ ਲੱਤ ਵੀ ਚੱਕ ਜੇ ਆਪਣਾ ਪਸ਼ੂ ਲੈ।
ਠੀਕ ਆ।
ਆਪਣਾ ਧਾਰਾਂ ਵੀ ਮਾਰਦੀ ਆ, ਕੋਈ ਚੱਕਰ ਨਹੀਂ।
ਠੀਕ ਆ ਬਾਈ।
ਲੈ ਮਾਰਨੀਆਂ ਮਾਰ ਹੀ ਦਿੰਨੇ ਮੈਟ ਤੇ। ਲੈ।
ਠੀਕ ਆ ਜੀ।
ਲੈ।
ਓਕੇ ਜੀ। ਨਗ ਨੰਬਰ ਆ ਗਿਆ ਬਾਈ 3।
3। ਇਹ ਅਗਲਿਆਂ ਨੇ ਤਾਂ ਆਪਾਂ ਨੂੰ ਪਹਿਲਾਂ ਕਿਹਾ।
ਠੀਕ ਆ।
ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ।
ਠੀਕ ਆ।
ਸੂਏ ਦਾ ਨਹੀਂ ਪਤਾ। ਦੁੱਧ ਮਾਲਕਾਂ ਨੇ 6 ਕਿਲੋ ਕਿਹਾ। ਆਪਾਂ ਧਾਰਾਂ ਤੇ ਹੀ ਲੈ ਕੇ ਆਂਦੀ ਆ। ਤੇ 5 ਕਿਲੋ ਦੀ ਗਰੰਟੀ ਲੈਣੀ।
5 ਮੰਨ ਕੇ ਆ ਜੇ।
5 ਮੰਨ ਕੇ ਆ ਜੇ।
ਤੋਰ ਕੇ ਦਿਖਾ ਦੀ ਵੀਰੇ।
ਸੀਲ ਠੰਡੀ ਇਹ ਵੀ ਬਹੁਤ ਆ।
ਠੀਕ ਆ।
ਹਾਂ।
ਆਪਾਂ ਜਾਣੀ ਚੋਇਆ ਨਹੀਂਗਾ।
ਚੋਇਆ ਨਹੀਂ, ਆਪਾਂ ਧਾਰਾਂ ਤੇ ਹੀ ਲਿਆਂਦੀ ਬਾਈ, ਅੱਜ ਹੁਣੀ ਆਈ ਇਹ ਹਜੇ।
ਤਾਜੀ ਆਈ ਆ।
ਤਾਜੀ ਆਈ ਆ, ਕੱਲਾ ਧਲਿਆਰਾ ਬਦਲਿਆ ਆਪਾਂ ਇਹਦਾ। ਉਹ ਟੁੱਟਿਆ ਸੀ ਜਮਾਂ ਇਹਦਾ।
ਠੀਕ ਆ ਬਾਈ। ਥਣਾਂ ਦੀ ਫੁੱਲ ਗਾਰੰਟੀ ਆ।
ਹਾਂ।
ਨਿੱਗਰ ਨਰੋਈ ਇਹ ਵੀ ਚੰਗੀ ਆ ਹਨਾ।
ਪੂਰੀ ਪੂਰੀ ਥਣ ਮਈਆਂ ਵਾਲਾ ਲੱਗਾ ਇਹਨੂੰ।
ਥਣ ਮੱਝਾਂ ਵਾਲਾ ਮੋਟਾ।
ਮੋਟਾ ਪੂਰਾ।
ਫੈਟ ਵੀ ਮੱਝਾਂ ਵਰਗੀ ਆਉਂਦੀ ਹੋਊ ਹਨਾ।
ਜਮਾ ਮੱਝਾਂ ਵਰਗੀ।
ਇੱਕ ਥਣ ਵੈਸੇ ਹੀ ਮਾੜਾ ਜਿਹਾ ਵੱਡਾ ਦਿਖਾਉਂਦੀ ਆ।
ਉਹ ਮਾੜਾ ਜਿਹਾ ਵਿਖਾਉਂਦੀ ਆ, ਮਾੜਾ ਜਿਹਾ ਵੱਡਾ। ਵੈਸੇ ਹੀ ਆ ਮਾੜਾ ਜਿਹਾ।
ਮਾੜਾ ਜਿਹਾ ਵੱਡਾ ਦਿਖਾਉਂਦੀ ਆ। ਮੈਂ ਚੈੱਕ ਕਰਵਾ ਦਿੰਦਾ ਤੁਹਾਨੂੰ। ਤੇ ਠੀਕ ਆ ਵੀਰੇ।
ਉਹ ਸੀਲ ਠੰਡੀ ਫੁੱਲ ਆ। ਹਾਂਜੀ।
ਇਹਦਾ ਕਿੱਡਾ ਕੁ ਮੁੱਲ ਆ?
ਕਰ ਦਈਏ 25,000 ਇਹਦਾ ਵੀ।
ਜਾਇਜ਼ ਜਮਾ।
ਇਹਦਾ 15,000 ਰੁਪਈਆ ਮੁੱਲ।
ਖੁੱਲਾ ਮਾਣ ਤਾਣ।
ਖੁੱਲਾ ਹੀ, 15 ਚ ਵੀ ਖੁੱਲਾ ਹੀ।
ਖੁੱਲਾ ਹੀ ਮਾਣ ਤਾਣ ਹੈ।
ਖੁੱਲਾ ਹੀ ਕਰਨੇ ਬਰਾੜਾ, ਆਪਣੇ ਆਫਰ ਉਹੀ ਹੁੰਦੇ ਆ, ਆਪਣੇ ਤਾਂ 5 ਮਿੰਟਾਂ 'ਚ ਵਿਕਦਾ ਮਾਲ।
ਠੀਕ ਆ ਜੀ। ਠੀਕ ਆ। ਆਇਆ ਪਿਛਲੀ ਵੀਡੀਓ 'ਚ ਵਾਲਾ ਮਾਲ ਕਿੰਨੇ ਸਮੇਂ 'ਚ ਵਿਕ ਗਿਆ ਸੀ?
15 ਮਿੰਟਾਂ 'ਚ।
15 ਮਿੰਟਾਂ 'ਚ।
ਚਾਰ ਪਸ਼ੂ ਤਾਂ ਸਿਰਫ ਫੋਨ ਕੱਟਣ ਤੇ ਟਾਈਮ ਲੱਗਦਾ ਸੀ।
ਅੱਛਾ।
ਐਤਕੀ ਕਿਸੇ ਨੇ ਐ ਨਹੀਂ ਕਿਹਾ ਅਸੀਂ ਰਾਏ ਕਰ ਲਈਏ, ਐਂ ਕਰ ਲਈਏ। ਫੋਨ ਲਾਉਂਦੇ ਬਾਈ 10 ਨੰਬਰ ਕਿਹੜੇ 'ਚ ਪਾਉਣੇ ਆ ਪੈਸੇ।
ਠੀਕ ਆ।
ਟੱਕ ਟੱਕ ਹੀ।
ਠੀਕ ਆ ਜੀ।
ਹਾਂ, ਲਗਾਇਆ ਸਾਰੇ ਅਗਲੇ ਦਿਨ ਮਾਲ ਆਪਣਾ ਤੇ ਵਿਕ ਉਦੋਂ ਹੀ ਗਿਆ ਸੀਗਾ।
ਤੇ ਠੀਕ ਆ। ਤੇ 4 ਨੰਬਰ ਵੀਰੇ?
4 ਨੰਬਰ ਇਹ ਵੀ ਹੁਣੀ ਆਈ ਬਾਈ ਇਹ।
ਠੀਕ ਆ।
ਫਾਰਮ ਵਾਲੀ ਵੱਡੀ ਆ ਇਹ।
ਵੱਡੀ ਵੈੜ ਆ।
ਪੂਰੀ ਵੱਡੀ ਆ।
ਠੀਕ ਆ।
ਟੈਗ ਇਹਦੇ ਸੀਗਾ ਤੇ ਲਹਿ ਗਿਆ।
ਠੀਕ ਆ।
ਇਹ ਆਪਾਂ ਸੱਜਰ ਦਿੱਤੀ ਸੀਗੀ। 40 ਕਿਲੋ ਦੁੱਧ।
ਅੱਛਾ।
ਚਵਾ ਕੇ ਦਿੱਤੀ ਸੀ।
ਠੀਕ ਆ।
ਤੇ ਇਹਦਾ ਥਣ ਪਹਿਲਾਂ ਤੋਕੜ ਹੋ ਕੇ ਹੁਣ ਸੀਲ ਠੰਡੀ ਫੁੱਲ ਆ। ਆ ਮਗਰਲਾ ਥਣ ਅੱਧਾ ਅੱਧਾ ਮੰਨ ਕੇ ਆ ਜੇ, ਹੈ ਧਾਰਾਂ ਘੱਟ ਆਊ, ਅੱਧਾ ਮੰਨ ਕੇ ਆਵੇ ਕੋਈ।
ਅੱਧਾ ਮੰਨ ਕੇ ਆਵੇ, ਗੇੜਾ ਨਾ ਵੱਜੇ ਕਿਸੇ ਦਾ।
ਹਾਂ, ਗੇੜਾ ਨਾ ਵੱਜੇ। ਅੱਧਾ ਮੰਨ ਕੇ ਆਵੇ, ਸੀਲ ਠੰਡੀ ਫੁੱਲ ਆ।
ਠੀਕ ਆ। ਠੀਕ ਆ।
ਜਾਤ ਪਾਤ ਦੁੱਧ ਦੇ ਥੱਲੇ ਮੰਨ ਕੇ ਚੱਲ 10 ਤੋਂ ਬਾਹਰ, ਆਪਾਂ 10 ਕਹਿਣਾ।
ਠੀਕ ਆ।
ਹਾਂ, ਇਹ ਵੀ ਹੁਣੇ ਆਈ ਹੈ ਜੀ।
ਠੀਕ ਆ ਬਾਈ।
ਉਹ ਬੰਦੇ ਸੱਜਰ ਲੈ ਗਏ ਆਪਣੇ ਤੋਂ।
ਠੀਕ ਆ।
ਇਹ ਤੋਕੜ ਵਿੱਚ ਕਟਾ ਗਏ।
ਠੀਕ ਆ।
ਇਹਦੀ AI ਹੋਈ ਇਹਦੀ ਬਰਾੜਾ।
ਕਿੰਨਾ ਕੁ ਸਮਾਂ ਹੋ ਗਿਆ?
ਉਹ ਆਂਦੇ ਵੀ ਮਹੀਨੇ ਤੋਂ ਬਾਹਰ ਹੀ ਆ, 5-7 ਦਿਨ।
ਮਹੀਨੇ। ਠੀਕ ਆ।
ਇਹਦਾ ਚੌੜ ਬਹੁਤ ਕਰਦੀ ਆ।
ਥੋੜਾ ਜਿਹਾ ਡਰਦੀ ਆ ਹਨਾ।
ਲੈ। ਹਾਂ, ਡਰਦੀ ਆ, ਘਰੋਂ ਨੀ ਨਾ ਕੱਢੀ।
ਕਿੰਨੇ ਰੁਪਈਏ ਇਹਦੇ ਜਾਇਜ਼?
ਐ ਚੌੜ ਕਰਦੀ ਏ ਇਹਦਾ। ਕਰ ਦਈਏ 40,000।
ਮਾਣ ਤਾਣ?
ਨਹੀਂ, 80 ਇਹਨੇ ਮੁੱਲ 25,000, 25 ਚੋਂ ਵੀ ਮਾਣ ਤਾਣ ਖੁੱਲਾ।
ਮਾਣ ਤਾਣ ਖੁੱਲਾ।
ਖੁੱਲਾ ਖੁੱਲਾ।
ਠੀਕ ਹੈ ਬਾਈ।
ਆਪਾਂ ਉਹ ਨਹੀਂ ਗੱਲ ਕਰਨੀ।
ਠੀਕ ਹੈ ਜੀ।
ਹਾਂ, ਇਹ ਵੀ ਹੁਣੇ ਆਈ ਆ ਹਜੇ। ਬਾ ਕੱਲਾ ਪਤਲਿਆਰੇ ਹੀ ਬਦਲੇ ਇਹਨਾਂ ਦੋਵਾਂ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਸੀਲ ਠੰਡੀਆਂ ਫੁੱਲ ਹੋਣਗੀਆਂ। ਉਹ ਕੋਈ ਚੱਕਰ ਨਹੀਂ।
ਠੀਕ ਆ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂ।
ਆਹ ਤਾਂ ਇਹ ਵੈਸੇ ਕੱਢਦੀ ਆ ਥੋੜਾ ਜਿਹਾ, ਜਾਤ ਕੋਈ ਹੁੰਦੀ ਆ ਤੂੰ ਚੱਕ ਕੇ ਤੁਰਨ ਵਾਲੀ।
ਠੀਕ ਹੈ ਜੀ।
ਹਾਂ, ਉਹ ਸੰਡੀ ਬਹੁਤ ਆ, ਨਾ ਲੱਤ ਮਾਰੂ ਆਪਣਾ ਪਸ਼ੂ ਲੈ।
ਠੀਕ ਹੈ।
ਜਿੱਧਰ ਦੀ ਦੋਈ ਪਾਸੇ ਬਹਿ ਜਾ, ਇੱਕ ਪਾਸੇ ਬਹਿ ਜਾ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ ਜੀ।